ਕਿਰਤੀ ਬੰਦੇ ਨਾਲ ਨਫ਼ਰਤ ਕਰਦੇ ਆ ਤੇ ਵਿਹਲੜਾਂ ਦੀ ਪੂਜਾ ਕਰਦੇ ਆ। ਸਮਾਜ ਵੇਖੋ ਸਾਡਾ ਕਿੱਥੇ ਖਲੋਤਾ। ਜਦੋਂ ਸਮਾਜ ਉਲਟ ਹੋ ਗਿਆ ਨਾ, ਜਦੋਂ ਕਿਰਤੀ ਦੀ ਰਿਸਪੈਕਟ ਹੋ ਗਈ ਤੇ ਵਿਹਲੜ ਨੂੰ ਕਿਹਾ ਚੱਲ ਭਾਈ ਕੰਮ ਕਰਕੇ ਰੋਟੀ ਖਾ, ਉਦੋਂ ਸਮਾਜ ਉੱਤੇ ਜਾਏਗਾ। ਅੱਜ ਕਿਉਂ ਲੋਕ ਲੱਖਾਂ ਰੁਪਇਆ ਲਾ ਕੇ ਵਿਦੇਸ਼ਾਂ ਨੂੰ ਜਾ ਰਹੇ ਆ? ਉੱਥੇ ਜਿੰਨਾ ਕੋ ਬੰਦਾ ਨੀਵਾਂ ਕੰਮ ਕਰਦਾ, ਉਹਨੂੰ ਉਹਦੀ ਰਿਸਪੈਕਟ ਨਾਲ ਵੇਖਦੇ ਆ। ਜਿਹੜਾ ਰੋਡ ਤੇ ਰਾਤ ਨੂੰ ਕੰਮ ਕਰਦਾ ਨਾ, ਉੱਥੇ ਬਹੁਤੇ ਰੋਡਾਂ ਦੇ ਕੰਮ ਰਾਤ ਨੂੰ ਹੁੰਦੇ ਆ। ਜਿਹੜਾ ਕਾਰ 'ਚ ਜਾਣ ਵਾਲਾ ਨਾ, ਉਹ ਕਈ ਵਾਰੀ ਬਹੁਤ ਰਿਸਪੈਕਟ ਨਾਲ ਵੇਖ ਕੇ ਜਾਂਦਾ ਵੀ ਕਾਰ ਮੈਂ ਚਲਾਉਣੀ ਹੈ, ਜੌਬ ਤੂੰ ਕਰ ਰਿਹਾ, ਰੋਡ ਤੂੰ ਬਣਾ ਰਿਹਾ। ਭਾਵੇਂ ਉਹਨਾਂ ਦੀ ਪੇ ਬਹੁਤ ਹੈ ਉੱਥੇ ਕੰਮ ਕਰਨ ਵਾਲਿਆਂ ਦੀ, ਪਰ ਉਹਨੂੰ ਰਿਸਪੈਕਟ ਨਾਲ ਵੇਖਦੇ ਆ ਵੀ ਤੂੰ ਤੂੰ ਸਾਡੇ ਘਰ ਚ ਆਣ ਕੇ ਕੰਮ ਕਰਦਾ, ਤੂੰ ਰੋਡ ਸਾਫ਼ ਕਰ ਰਿਹਾ। ਇੱਥੇ ਜਿਹੜਾ ਬੰਦਾ ਤੁਹਾਡੀ ਗਲੀ ਸਾਫ਼ ਕਰਦਾ ਹੋਵੇ, ਤੁਹਾਡਾ ਕੂੜਾ ਕਰਕਟ ਚੁੱਕਦਾ ਹੋਵੇ, ਤੁਸੀਂ ਲੰਘ ਰਹੇ ਹੋ, ਝਾੜੂ ਫੇਰ ਰਿਹਾ ਹੋਵੇ, ਕਿਤੇ ਪਿਆਰ ਨਾਲ ਕਹਿ ਦੋ ਯਾਰ ਉਹਨੂੰ, ਗੰਦਗੀ ਤੁਸੀਂ ਪਾਈ ਆ, ਉਹ ਸਾਫ਼ ਕਰਦਾ, ਭਾਵੇਂ ਉਹਨੂੰ ਪੈਸੇ ਮਿਲਣੇ ਨੇ, ਕਿਤੇ ਪਿਆਰ ਨਾਲ ਬੋਲ ਪਓ ਉਹਦੇ ਨਾਲ। ਕਦੀ ਕਿਸੇ ਗਰੀਬ ਦੇ ਮੋਢੇ ਤੇ ਹੱਥ ਰੱਖ ਕੇ ਐਦਾਂ ਹੀ ਕਹਿ ਦੋ, ਕਦੀ ਹਾਲ ਚਾਲ ਪੁੱਛ ਲਓ ਕਿਸੇ ਨੂੰ। ਤੁਸੀਂ ਬੂਟ ਪਾਲਿਸ਼ ਹੀ ਕਰਾਉਣੇ ਨੇ, ਕਦੀ ਪਿਆਰ ਨਾਲ ਹੀ ਪੁੱਛ ਲਓ ਉਹਨੂੰ, ਕੀ ਹਾਲ ਹੈ। ਜਿਹੜੇ ਤੁਸੀਂ